ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ GNT BARGARI ਤੇ। ਲਾਈਨਰ ਆਪਣਾ ਫਿੱਟ ਹੋ ਗਿਆ ਤੇ ਇੱਕ ਕਿੱਟ ਨਵੀਂ ਪਾਈ ਇੱਕ ਸਿਲੰਡਰ ਦੀ, ਤੇ ਡੀਜ਼ਲ ਪੰਪ ਫਿੱਟ ਹੋ ਗਿਆ। ਇਧਰੋਂ ਸੰਪ ਵੀ ਆਪਣਾ ਫਿਟਿੰਗ ਹੋ ਚੁੱਕਾ।
ਕਰ ਦਾਂਗੇ, ਇਹਦਾ ਕੀ ਆ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ GNT BARGARI ਤੇ। ਉਮੀਦ ਕਰਦਾ ਆਪਣੇ ਭਰਾ ਸਾਰੇ ਠੀਕ ਠਾਕ ਹੋਣਗੇ। ਲਓ ਜੀ, ਤੁਸੀਂ ਦੇਖ ਰਹੇ ਹੋ ਆਪਣਾ 5310 jhon Deere tractor, ਜਿਹਦੇ ਵਿੱਚ ਆਪਾਂ ਜਿਹੜੀ HP up ਕਰ ਰਹੇ ਹਾਂ, ਕਿਉਂਕਿ ਇੰਜਨ ਆਪਾਂ ਤੁਹਾਨੂੰ ਪਤਾ ਤਾਂ ਖੋਲਿਆ ਸੀ ਕਿਉਂਕਿ ਇਹਦੇ ਵਿੱਚ ਜਿਹੜਾ ਪਿਸਟਨ ਇੱਕ ਸੀਜ ਹੋ ਗਿਆ ਸੀਗਾ। ਪਿਸਟਨ ਸੀਜ ਹੋਣ ਕਾਰਨ ਕਰਕੇ ਫਿਰ ਆਪਾਂ ਨੂੰ ਇਹਦੇ ਵਿੱਚ ਜਿਹੜਾ ਪਿਸਟਨ ਇੱਕ ਚੇਂਜ ਕੀਤਾ, ਬਾਕੀ ਇਹਦੀ ਪੰਪ ਦੀ ਫੁੱਲ Modification ਕੀਤੀ ਆ, ਬਾਕੀ ਟਾਈਮਿੰਗ ਦੀ ਸਾਰੀ ਜੁਗਾੜ ਦੀ ਆਪਾਂ ਫੁੱਲ Modification ਕਰਾਂਗੇ। ਸਾਰਾ ਅੱਜ ਫਿਟਿੰਗ ਦਿਖਾਵਾਂਗੇ ਤੁਹਾਨੂੰ, ਕਿੱਦਾਂ ਪਿਸਟਨ ਫਿੱਟ ਕਰਦੇ ਆ, ਕਿੱਦਾਂ ਡੀਜ਼ਲ ਫਿੱਟ ਕਰਦੇ ਆਪਾਂ ਨਾ, ਕਿੱਦਾਂ ਹੈੱਡ ਫਿੱਟ ਕਰਦੇ ਆ, ਤੇ ਵਲੌਗ ਨਾਲ ਜੁੜ ਰਹੋ। ਬਾਕੀ ਇਸ ਟਰੈਕਟਰ ਦਾ ਸਾਰੇ ਪਾਰਟ ਤੁਸੀਂ ਜ਼ਰੂਰ ਦੇਖਿਓ ਨਾ, ਟੈਸਟ ਡਰਾਈਵ ਤੋਂ ਲੈ ਕੇ ਸਾਰੇ ਪਾਰਟ ਆਪਣੇ YouTube ਤੇ ਤੁਹਾਨੂੰ ਦੇਖਣ ਨੂੰ ਮਿਲਣਗੇ, ਠੀਕ ਹੈ ਜੀ। ਤੇ ਚਲੋ ਵਲੌਗ ਨਾਲ ਜੁੜ ਰਹੇ ਹੋ, ਆਓ ਕਰਦੇ ਹਾਂ ਦਾ ਕੰਮ ਸਟਾਰਟ। ਸਭ ਤੋਂ ਪਹਿਲਾਂ ਆਪਾਂ ਇਹਦਾ ਜਿਹੜਾ ਡੀਜ਼ਲ ਪੰਪ ਦਾ ਫਿੱਟ ਕਰਾਂਗੇ ਹਨਾ, ਤੇ ਵਿਖਾਵਾਂਗੇ ਤੁਹਾਨੂੰ ਕਿਵੇਂ ਫਿਟਿੰਗ ਕਰਦੇ ਆ, ਠੀਕ ਹੈ ਜੀ। ਤੇ ਚਲੋ ਵਲੌਗ ਨਾਲ ਜੁੜ ਰਹੇ ਹੋ। ਲਓ ਜੀ, ਕਰ ਰਹੇ ਹਾਂ ਨਵਾਂ ਪਿਸਟਨ ਫਿੱਟ ਆਪਾਂ, ਤੇ ਪੁਰਾਣਾ ਆਪਣਾ ਸੀਜ ਹੋ ਗਿਆ ਸੀਗਾ ਨਾ, ਉਹਦੀ ਜਗ੍ਹਾ ਤੇ ਫਿਰ ਨਵਾਂ ਪਿਸਟਨ ਆਪਾਂ ਯੂਜ਼ ਕਰਿਆ। ਲਓ ਕਰੋ ਚੈੱਕ। ਲਓ ਜੀ, ਲਾਈਨਰ ਆਪਣਾ ਫਿੱਟ ਹੋ ਗਿਆ ਨਵਾਂ। ਹੁਣ ਪਿਸਟਨ ਫਿਟਿੰਗ ਕਰੀ ਜਾਂਦੇ ਆਪਾਂ ਇਹਦਾ।
ਹਾਂਜੀ ਬਾਈ ਜੀ, ਜਿਹੜਾ ਆਪਣਾ ਪਿਸਟਨ ਫਿਟਿੰਗ ਹੋ ਗਏ ਆ। ਬਾਕੀ ਆਪਾਂ ਦੋ ਪਿਸਟਨ ਆਪਾਂ ਪੁਰਾਣੇ ਰੱਖਿਆ ਤੇ ਇੱਕ ਕਿੱਟ ਨਵੀਂ ਪਾਈ ਇੱਕ ਸਿਲੰਡਰ ਦੀ। ਤੇ ਡੀਜ਼ਲ ਪੰਪ ਫਿੱਟ ਹੋ ਗਿਆ, ਇਧਰੋਂ ਸੰਪ ਵੀ ਆਪਣਾ ਫਿਟਿੰਗ ਹੋ ਚੁੱਕਿਆ ਹੈਗਾ। ਤੇ ਸੋ ਲੱਗਿਆ ਹੁਣ ਹੈੱਡ ਗੈਸਕਟ ਫਿਟਿੰਗ ਕਰਨਾ, ਤੇ ਹੈੱਡ ਵੀ ਆਪਣਾ ਵਾਸ਼ ਹੋ ਗਿਆ ਸੀਗਾ, ਕਰੋ ਚੈੱਕ। ਤੇ ਕਰਦੇ ਆਪਾਂ ਫਿਟਿੰਗ ਇਹਨੂੰ। ਤੇ ਸੋ ਉਸ ਤੋਂ ਬਾਅਦ ਫਿਰ ਇਹਦਾ ਫਰੰਟ ਵਾਲਾ ਜਿਹੜਾ ਹਿੱਸਾ ਵਗੈਰਾ ਲਾਹਿਆ ਸੀ ਆਪਾਂ ਕੇਮ ਪਾਉਣ ਲਈ, ਤੇ ਇਹ ਵੀ ਫਿੱਟ ਕਰ ਦਿਆਂਗੇ ਨਾਲ। ਤੇ ਚਲੋ ਬਾਬੇ, ਵਲੌਗ ਨਾਲ ਜੁੜ ਰਹੋ ਤੇ ਬਾਕੀ ਤੁਹਾਨੂੰ ਫਿਟਿੰਗ ਕਰਕੇ ਅੱਜ ਇਹਦੀ ਸਾਊਂਡ ਕੁਆਲਿਟੀ ਚੈੱਕ ਕਰਵਾ ਦਿਆਂਗੇ ਸ਼ਾਮ ਤੱਕ, ਠੀਕ ਹੈ ਜੀ। ਬਾਕੀ ਇੱਧਰ ਡੀਜ਼ਲ ਪੰਪ ਦੇ ਉੱਪਰ ਆਪਾਂ MPC unit ਲਵਾਇਆ ਹੈਗਾ। ਬਾਕੀ ਕਈ ਭਰਾਵਾਂ ਦਾ ਆਪਣੇ ਕੋਲ ਕਮੈਂਟ ਆਉਂਦਾ ਸੀਗਾ, MPC unit ਦਾ ਵਰਕ ਕੀ ਹੁੰਦਾ। ਸੱਜਣੋ, ਆਲਰੇਡੀ ਆਪਣੀ ਇਹਦੀ ਵੀਡੀਓ YouTube ਤੇ ਆਪਣੇ ਚੈਨਲ ਦੇ ਉੱਪਰ ਪਾਈ ਹੋਈ ਆ, ਤੁਸੀਂ ਉੱਥੇ ਜਾ ਕੇ ਇਹਦੀ ਵਰਕਿੰਗ ਸਮਝ ਸਕਦੇ ਹੋ। ਬਾਕੀ ਤੁਹਾਨੂੰ ਫੇਰ ਵੀ ਦੱਸਦਾ ਮੈਂ ਤੁਹਾਨੂੰ, ਜਿਹੜਾ MPC unit ਹੁੰਦਾਗਾ, ਇਹ ਪ੍ਰੋਪਰ ਸੈਟਿੰਗ ਦੇ ਨਾਲ ਕੰਮ ਕਰਦਾ ਵਾ। ਜੇ ਤੁਸੀਂ ਕਹੋਗੇ ਆਪਣੀ ਰੀਸ ਨਾਲ ਹੁਣ ਤੁਸੀਂ MPC unit ਲਾ ਦੋਗੇ, ਉਹ ਕੰਮ ਨਹੀਂ ਕਰਨਾ ਟਰੈਕਟਰ ਦੇ ਉੱਪਰ। ਕਾਰਨ ਟਰੈਕਟਰ ਸਮੋਕ ਦੇਊਗਾ ਤੇ ਬਾਕੀ ਉਹਨੇ ਖਿਚਾਈ ਨਹੀਂ ਕਰਨਾ, ਕਿਉਂਕਿ ਇਹਨੂੰ ਪੂਰੀ ਤਰ੍ਹਾਂ ਵਰਕ ਕਰਨ ਲਈ ਫੁੱਲ ਕੇਮ ਸ਼ਾਫਟ ਦੀ Modification ਕਰਨੀ ਪੈਂਦੀ ਆ, ਟਾਈਮਿੰਗ ਦੀ Modification ਕਰਨੀ ਪੈਂਦੀ ਆ, ਟਰਬੋ ਦੀ Modification ਕਰਨੀ ਪੈਂਦੀ ਆ, ਫੇਰ ਜਾ ਕੇ ਜਿਹੜਾ ਤੁਹਾਡਾ MPC unit ਇਕੱਲਾ ਕੰਮ ਕਰਦਾ। ਨਹੀਂ ਤਾਂ ਟਰੈਕਟਰ MPC unit ਨਾਲ ਜਾਂ ਤਾਂ ਦਬਣ ਲੱਗ ਪੈਂਦਾ ਜਾਂ ਆਪਣਾ ਸਮੋਕ ਕਰਨ ਲੱਗ ਪੈਂਦਾ। ਇਸ ਕਾਰਨ ਕਰਕੇ ਸੱਜਣੋ, ਆਪਾਂ ਕਿਸੇ ਨੂੰ ਸਲਾਹ ਨਹੀਂ ਦਿੰਦੇ ਵੀ ਇਦਾਂ ਹੀ ਤੁਸੀਂ MPC unit ਲਾਓ, ਕਿਉਂਕਿ ਇਹਦੀ MPC unit ਲਾਉਣ ਲਈ ਆਪਾਂ ਨੂੰ ਇਹਦੀ ਪ੍ਰੋਪਰ ਸੈਟਿੰਗ ਕਰਨੀ ਪੈਂਦੀ ਆ ਟਰੈਕਟਰ ਦੇ, ਇਹਦੀ ਇੰਜਨ ਟਾਈਮਿੰਗ ਦੀ, ਕੇਮ ਦੀ ਤੇ ਡੀਜ਼ਲ ਪੰਪ ਦੇ ਸਮਾਨ ਦੀ, ਠੀਕ ਹੈ ਜੀ। ਫੇਰ ਜਾ ਕੇ ਤੁਹਾਡਾ MPC unit ਜਿਹੜਾ ਵਰਕ ਕਰਦਾ ਵਾ। ਤੇ ਚਲੋ ਬਾਕੀ ਟਰੈਕਟਰ ਫਿਟਿੰਗ ਹੋਈ ਜਾਂਦਾ, ਕਰਾਵਾਂਗੇ ਤੁਹਾਨੂੰ ਆਵਾਜ਼ ਚੈੱਕ। ਬਾਕੀ ਮਾਲਕ ਦੀ ਕਿਰਪਾ ਨਾਲ ਕਿੱਦਾਂ ਇਹ ਟਰੈਕਟਰ ਦੀ ਖਿਚਾਈ ਬਣੀ ਆ, ਤੁਹਾਨੂੰ ਸਾਰਾ ਇਹ ਵਲੌਗ ਦੇ ਵਿੱਚ ਦਿਖਾਇਆ ਜਾਊਗਾ ਅਗਲੇ ਵਲੌਗ ਦੇ ਵਿੱਚ। ਇਸ ਵਲੌਗ ਦੇ ਵਿੱਚ ਤੁਹਾਨੂੰ ਸਾਰੀ ਇਹਦੀ ਫਿਟਿੰਗ ਦੱਸੀ ਜਾਂਦੀ ਹੈ, ਹਨਾ। ਅਗਲੇ ਵਲੌਗ ਦੇ ਵਿੱਚ ਇਹਦੀ ਤੁਹਾਨੂੰ ਸਾਰੀ ਟੈਸਟਿੰਗ ਦੀ ਵੀਡੀਓ ਦਿਖਾਵਾਂਗੇ ਕਿ ਇਹਦਾ ਕੰਮ ਕਰਨ ਦੇ ਨਾਲ ਪਾਵਰ ਵਧੀ ਆ ਜਾਂ ਘਟੀ ਆ ਜਾਂ ਕਿੰਨੀ ਖਿਚਾਈ ਕਰਦਾ, ਕੀ ਗੱਲਬਾਤ ਆ, ਸਾਰੀ ਤੁਹਾਨੂੰ ਵਲੌਗ ਦੇ ਵਿੱਚ ਦਿਖਾਵਾਂਗੇ, ਹਨਾ।
ਤੇ ਇਧਰ ਗੈਸਕਟ ਇਹਦੇ ਵਿੱਚ ਕੰਪਨੀ ਦਾ ਇਦਾਂ ਹੀ ਫਿਟਿੰਗ ਆ ਜਾਂਦਾ। ਇਹਦੇ ਵਿੱਚ ਕੋਈ ਤੁਹਾਨੂੰ ਬੁਸ਼ ਵਗੈਰਾ ਦਾ ਨਾਲ ਹੈੱਡ ਵਾਲਵ ਸੀਟ ਦੇ ਨਾਲ ਕੋਈ ਸੇਟ ਸਾਟ ਕਰਨ ਦੀ ਲੋੜ ਨਹੀਂ ਹੁੰਦੀ ਹੈ ਨਾ jhon Deere tractor ਦੇ। ਤੇ ਚਲੋ ਬਾਬਿਓ, ਕਰਦੇ ਆ ਫਿਟਿੰਗ ਤੇ ਵਲੌਗ ਨਾਲ ਜੁੜ ਰਹੋ। ਵਾਟਰ ਬਾਡੀ ਦੀ ਪੁਲੀ ਵੀ ਆਪਾਂ ਇਹਦੇ ਵਿੱਚ ਛੋਟੀ ਪਾਤੀ, ਤੁਹਾਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਦਿਖਾਇਆ ਗਿਆ ਸੀਗਾ। ਲੋ ਬਾਬਾ, ਜਿਹੜਾ ਡੀਵੀ ਆਪਾਂ ਕਈ ਵਾਰੀ ਚੋਕ ਹੋ ਜਾਂਦਾ, ਆਪਾਂ ਇਹਨੂੰ ਪਾਣੀ ਦੇ ਨਾਲ ਹੀ ਸਾਫ਼ ਕਰਨਾ ਪੈਂਦਾ ਆਪਾਂ ਨੂੰ। ਆ ਕਰੋ ਚੈੱਕ ਕਾਰਬਨ, ਕਿਉਂਕਿ ਇਹ jhon Deere tractor ਦਾ ਜ਼ਿਆਦਾਤਰ ਡੀਵੀਐਫ ਜਾਮ ਹੋ ਜਾਂਦਾ ਜਦੋਂ ਤੁਸੀਂ ਇਹਦਾ ਘੱਟੋ ਘੱਟ 2000 2500 ਘੰਟਾ ਚਲਾ ਦਿੰਦੇ ਹੋ ਨਾ। ਆ ਕਰੋ ਚੈੱਕ, ਜੇ ਮੰਨ ਲਓ ਇਹ ਜਾਮ ਹੋ ਜੇ ਤਾਂ ਤੁਹਾਡਾ ਟਰੈਕਟਰ ਪਰਫਾਰਮੈਂਸ ਵਧੀਆ ਨਹੀਂ ਦਿੰਦਾ ਤੇ ਡੀਜ਼ਲ ਖਪਤ ਵੀ ਜ਼ਿਆਦਾ ਕਰਦਾ ਗਾ। ਤੇ ਸੋ ਕਰੀ ਜਾਂਦੇ ਇਹਨੂੰ ਵੀ ਸਾਫ਼ ਆਪਾਂ, ਕਿਉਂਕਿ ਸਫਾਈ ਨਾਲ ਹੀ ਕੰਮ ਨੇ ਚੱਲਣਾ ਹਨਾ। ਸਾਰੀ ਕਾਰਬਨ ਇਹਦੇ ਵਿੱਚੋਂ ਨਿਕਲ ਜਾਂਦੀ।
ਹਜੇ ਵੀ ਕਾਰਬਨ ਜਿਹੜੀ ਵਿੱਚੋਂ ਨਿਕਲੀ ਜਾਂਦੀ ਹੈ। ਤੇ ਚਲੋ ਵਲੌਗ ਨਾਲ ਜੁੜ ਰਹੇ ਹੋ ਤੇ ਕਰਦੇ ਆਪਾਂ ਸਾਫ਼ ਇਹਨੂੰ ਚੰਗੀ ਤਰ੍ਹਾਂ। ਲਓ ਜੀ, ਜੋ ਰੇਡੀਏਟਰ ਵੀ ਆਪਾਂ ਨਵਾਂ ਯੂਜ਼ ਕੀਤਾ ਇਹਦੇ ਵਿੱਚ ਤੇ ਲਾਤਾ ਕੰਪਨੀ ਦਾ ਡੱਬਾ ਬੰਦ ਜੌਨ ਡੀਅਰ ਦਾ, ਕਿਉਂਕਿ ਰੇਡੀਏਟਰ ਦੇ ਕਾਰਨ ਹੀ ਇਹਦਾ ਜਿਹੜਾ ਇੰਜਨ ਸੀਜ਼ ਹੋਇਆ ਸੀ। ਇਹ ਡੱਬਾ ਬੰਦ ਆਪਾਂ jhon Deere company ਦਾ ਲਾਇਆ ਹੈਗਾ ਤੇ ਪੁਰਾਣੇ ਵਾਲਾ ਆਪਾਂ ਲਾਤਾ। ਤੇ ਚਲੋ ਹੁਣ ਇਸ ਤੋਂ ਬਾਅਦ ਕਰਦੇ ਬੈਟਰੀ ਵਗੈਰਾ ਦੀ ਫਿਟਿੰਗ, ਇੰਟਰਕੂਲਰ ਦੀ ਫਿਟਿੰਗ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਸਾਊਂਡ ਕੁਆਲਿਟੀ ਚੈੱਕ ਕਰਵਾਵਾਂਗੇ ਆਪਾਂ ਸਟਾਰਟ ਕਰਕੇ, ਹਨਾ। ਬਾਕੀ ਇਹਦੇ ਵਿੱਚ ਡੀਜ਼ਲ ਠਾਰਨ ਵਾਲਾ ਵੀ ਸਿਸਟਮ ਲੱਗਿਆ ਹੁੰਦਾ ਗਾ, ਕਿਉਂਕਿ ਇਹ ਆਪਾਂ ਜਿਹੜਾ ਆਪਣਾ ਫਿਊਲ ਹੁੰਦਾ, ਰਿਟਰਨ ਹੁੰਦਾ ਗਾ, ਵਾਪਸ ਹੁੰਦਾ, ਤੇ ਸੋ ਉਹ ਆਪਣਾ ਠਰ ਕੇ ਤੇ ਫਿਊਲ ਟੈਂਕ ਦੇ ਵਿੱਚ ਚਲਾ ਜਾਂਦਾ, ਕਿਉਂਕਿ jhon Deere tractor ਦਾ ਇਹ ਬਹੁਤ ਵਧੀਆ ਸਿਸਟਮ ਦਿੱਤਾ ਹੋਇਆ ਹੈਗਾ, ਹਨਾ। ਕਿਉਂਕਿ ਫਾਰਮ ਟਰੈਕ ਨੇ ਵੀ ਇਹ ਪਾਵਰ ਸਟੀਅਰਿੰਗ 'ਚ ਦਿੱਤਾ ਸੀਗਾ, ਪਰ ਲੇਕਿਨ jhon Deere ਨੇ ਡੀਜ਼ਲ ਨੂੰ ਵੀ ਠਾਰਿਆ ਹੈਗਾ, ਹਨਾ। ਡੀਜ਼ਲ ਦਾ ਠਾਰਨ ਦਾ ਮਤਲਬ ਇਹ ਜਦੋਂ ਟਰੈਕਟਰ ਤੁਹਾਡਾ ਰੈਗੂਲਰ ਚੱਲਦਾ ਵਾ, ਇੱਕ ਤਾਂ ਡੀਜ਼ਲ ਦੀ ਪਰਫਾਰਮੈਂਸ ਵਧੀਆ ਦਿੰਦਾ, ਹਨਾ। ਬਾਕੀ ਇਹਦੇ ਨਾਲ ਇੱਕ ਆਪਣਾ ਬਲਾਸਟ ਵਧੀਆ ਹੁੰਦਾ ਗਾ ਜੇ ਆਪਣਾ ਡੀਜ਼ਲ ਦਾ ਟੈਂਪਰੇਚਰ ਘਟਾ ਕੇ ਦਿੱਤਾ ਜਾਵੇ, ਹਨਾ। ਕਿਉਂਕਿ ਓਵਰਹੀਟ ਹੋਣ ਤੇ ਡੀਜ਼ਲ ਦੇ ਕਈ ਮਤਲਬ ਆਪਣੇ ਇਹਦੇ ਸੈੱਲ ਮਰ ਜਾਂਦੇ ਆ, ਹਨਾ। ਕਿਉਂਕਿ ਇਹਦੇ ਵਿੱਚ ਪਰਮਾਣੂ ਹੀ ਹੁੰਦਾ, ਹਨਾ, ਜਿਹਦੇ ਨਾਲ ਆਪਣਾ ਜਲਦਾ ਡੀਜ਼ਲ, ਕਈ ਉਹ ਕੈਮੀਕਲ ਹੁੰਦੇ ਆ, ਉਹ ਖਰਾਬ ਹੋ ਜਾਂਦਾ ਗਰਮ ਹੋ ਕੇ, ਹਨਾ। ਉਹਨਾਂ ਨੂੰ ਵਧੀਆ ਢੰਗ ਨਾਲ ਕੰਮ ਲੈਣ ਲਈ ਫਿਰ ਇਹਨੇ ਕੰਪਨੀ ਨੇ ਫਿਰ ਸੋਚਿਆ ਵੀ ਆਪਾਂ ਡੀਜ਼ਲ ਵੀ ਠਾਰ ਕੇ ਦੇਈਏ ਟਰੈਕਟਰ ਦਾ, ਹਨਾ। ਤੇ ਚਲੋ ਬਾਕੀ ਕਰੀ ਜਾਂਦੇ ਫਿਟਿੰਗ, ਹਨਾ। ਬਾਬੇ jhon Deere ਆਪਣਾ ਟਰੈਕਟਰ ਹੋ ਗਿਆ ਸੀ ਤਿਆਰ, ਹਨਾ। ਤੇ ਸੋ ਇਸ ਨੂੰ ਚੈੱਕ ਕਰਦੇ ਆਪਾਂ ਟੈਸਟ ਡਰਾਈਵ ਲੈ ਕੇ ਤੇ ਕੀ ਆਂਦਾ ਵਾ।
ਕਰ ਦਾਂਗੇ, ਇਹਦਾ ਕੀ ਆ।
ਮੈਂ ਲਾ ਕੇ ਵੇਖਾਂ ਵੇਖਦਾ ਆ, ਵੇਖੋ ਤੁਸੀਂ ਵੇਖੋ, ਹੱਥ ਵਾਲੀ ਰੇਸ ਨਾ ਘਟਦੀ ਇਹਦੀ।
ਘੱਟਦੀ ਹੱਥ ਵਾਲੀ। ਦੂਜਾ ਕਿ ਤੀਜਾ?
ਨਹੀਂ ਆਈ।
ਉਹ ਰੁੱਕੇ ਨਹੀਂ ਪਤਾ ਲੱਗਦਾ।
ਲਓ ਬਾਬੇ, ਬਾਕੀ ਆਪਾਂ ਚੈੱਕ ਕਰ ਲਿਆ ਸੀ ਟਰੈਕਟਰ ਤੇ ਓਕੇ ਦੀ ਰਿਪੋਰਟ ਆ ਹਨਾ। ਤੇ ਕਿਉਂਕਿ ਇਹਦੇ ਵਿੱਚ ਆ ਸੰਗਲ ਟੁੱਟਣ ਕਾਰਨ ਕਰਕੇ ਫਿਰ ਆਪਾਂ ਜ਼ਿਆਦਾ ਨਹੀਂ ਵਾਹਿਆ, ਕਿਉਂਕਿ ਆ ਸੰਗਲ ਇਹਦਾ ਟੁੱਟ ਗਿਆ ਸੀ ਇੱਕ। 15 ਹੱਲਾਂ ਤੇ ਵੀ ਟਰੈਕਟਰ ਨੂੰ ਕੋਈ ਪਰਵਾਹ ਨਹੀਂ, ਨਾ ਹੀ ਟਰੈਕਟਰ ਕੋਈ ਓਵਰਹੀਟ ਦੀ ਪ੍ਰੋਬਲਮ ਆ ਹਨਾ ਇਹਨੂੰ ਆਪਣੇ ਕੋਈ ਲੀਕੇਜ ਨਹੀਂ। ਕਹਿਣ ਦਾ ਮਤਲਬ ਟਰੈਕਟਰ ਦਾ ਕੰਮ ਆ ਜਿਹੜਾ ਓਕੇ ਹੋ ਗਿਆ, ਡਨ ਹੋ ਚੁੱਕਿਆ ਹਨਾ। ਲਓ ਜੀ, ਤੇ ਚਲੋ ਚੱਲਦੇ ਆ ਵਰਕਸ਼ਾਪ ਤੇ, ਵਰਕਸ਼ਾਪ ਚੱਲ ਕੇ ਤੇ ਫਿਰ ਬਾਕੀ ਕਰਦੇ ਆ ਵੀਡੀਓ ਦੀ ਸਮਾਪਤੀ ਹਨਾ ਇੱਥੇ। ਬਾਕੀ ਓਕੇ ਦੀ ਰਿਪੋਰਟ ਹੋ ਗਿਆ। ਕਿਵੇਂ ਲੱਗਿਆ ਮੁੰਡਾ?
ਬਹੁਤ ਵਧੀਆ ਬਈ ਯਾਰ, ਬਹੁਤ ਜ਼ਿਆਦਾ।
ਓਕੇ ਆ? ਹੋਰ ਅੰਕਲ ਜੀ, ਕਿੱਦਾਂ ਲੱਗਿਆ ਟਰੈਕਟਰ ਚਲਾ ਕੇ?
ਹਾਂ, ਨਹੀਂ ਠੀਕ ਆ, ਬਹੁਤ ਵਧੀਆ।
ਠੀਕ ਆ ਜੀ, ਠੀਕ ਹੈ, ਚਲੋ ਚੰਗੀ ਗੱਲ ਹੈ।
ਹਾਂ, ਬਹੁਤ ਵਧੀਆ।
ਤੇ ਚਲੋ ਤੇ ਚੱਲਦੇ ਆ ਵਰਕਸ਼ਾਪ ਚੱਲ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਕਿਹੜਾ ਅੱਜ ਕੰਮ ਕਰਨਾ ਆਪਾਂ, ਤਾਂ ਫਿਰ ਉਸ ਤੋਂ ਬਾਅਦ ਵੀਡੀਓ ਦੀ ਕਰਦੇ ਆ ਸਮਾਪਤੀ।